ਰਾਓ ਅੰਬੇਡਕਰ ਜੀ ਦੇ ਜਨਮ ਦਿਨ ਦੇ ਸੰਬੰਧ ਵਿੱਚ ਇਕੱਠੇ ਹੋਏ ਸਾਰੀਆਂ ਮਾਤਾਵਾਂ, ਭੈਣਾਂ, ਭਰਾਵਾਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਸਾਨੂੰ ਜੋ ਸਰਵਿਸ ਕਲਾਸ ਆਦਮੀ ਆ, ਜੋ ਐਸਸੀ ਕਮਿਊਨਿਟੀ ਨਾਲ ਸੰਬੰਧ ਰੱਖਦੇ ਹਾਂ ਅਸੀਂ, ਜਦੋਂ ਬਾਬਾ ਸਾਹਿਬ ਦਾ ਕਿਤੇ ਵੀ ਕੋਈ ਪ੍ਰੋਗਰਾਮ ਹੁੰਦਾ ਤੇ ਸਾਨੂੰ ਬੜੀ ਖੁਸ਼ੀ ਹੁੰਦੀ ਆ ਕਿ ਅਸੀਂ ਉਸ ਰਹਿਬਰ ਦੁਆਰਾ ਦਿੱਤੇ ਗਏ ਹੱਕਾਂ ਦੇ ਰਾਹੀਂ ਅਧਿਕਾਰਾਂ ਨੂੰ ਮਾਣਦੇ ਹੋਏ ਅੱਜ ਇਹਨਾਂ ਅਹੁਦਿਆਂ ਤੇ ਪਹੁੰਚੇ ਹਾਂ। ਆਪ ਸਭ ਨੂੰ ਪਤਾ ਹੈ ਕਿ ਹੁਣ ਤੋਂ ਸਾਢੇ ਛੇ ਸੌ ਸਾਲ ਪਹਿਲਾਂ ਜਿਸ ਵੇਲੇ ਸਤਿਗੁਰੂ ਰਵਿਦਾਸ ਮਹਾਰਾਜ ਨੇ ਇਸ ਸੰਸਾਰ ਤੇ ਅਵਤਾਰ ਧਾਰਿਆ, ਉਸ ਸਮੇਂ ਊਚ ਨੀਚ ਦਾ ਕਿੰਨਾ ਬੋਲਬਾਲਾ ਸੀ। ਅਨਪੜ੍ਹਤਾ ਸੀ, ਬੋਲਣ ਦਾ ਹੱਕ ਨਹੀਂ ਸੀ, ਸੁਣਨ ਦਾ ਹੱਕ ਨਹੀਂ ਸੀ। ਬੋਲਦੇ ਸੀ ਤਾਂ ਜ਼ੁਬਾਨ ਕੱਟੀ ਜਾਂਦੀ ਸੀ, ਸੁਣਦੇ ਸੀ ਤਾਂ ਕੰਨਾਂ ਦੇ ਵਿੱਚ ਸਿੱਕਾ ਪਾ ਦਿੱਤਾ ਜਾਂਦਾ ਸੀ। ਉਸ ਵਕਤ ਗੁਰੂ ਰਵਿਦਾਸ ਮਹਾਰਾਜ ਨੇ ਉਹਨਾਂ ਜਾਤੀਵਾਦੀ ਵਿਅਕਤੀਆਂ ਨੂੰ ਆਪਣੀ ਬਾਣੀ ਦੇ ਨਾਲ ਚਿੱਤ ਕੀਤਾ। ਉਸ ਸਮੇਂ ਕੋਈ ਬਿਰਲਾ ਹੀ ਸੀਗਾ, ਜਿੱਦਾਂ ਸਤਿਗੁਰੂ ਕਬੀਰ ਮਹਾਰਾਜ ਸੀਗੇ। ਇੱਦਾਂ ਨਹੀਂ ਸੀਗਾ ਕਿ ਇੱਕ ਬੰਦੇ ਦੇ ਮਗਰ ਕੁਝ ਦਸ ਬੰਦੇ ਖੜੇ ਹੋ ਜਾਣ। ਗੁਰੂ ਰਵਿਦਾਸ ਮਹਾਰਾਜ ਨੇ ਇਕੱਲਿਆਂ ਨੇ ਆਪਣੇ ਸੂਝਵਾਨ ਬੁੱਧੀ ਦੇ ਨਾਲ ਉਹਨਾਂ ਨੂੰ ਇਸ ਗੱਲ ਲਈ ਮਜਬੂਰ ਕੀਤਾ। ਉਹਨਾਂ ਨੇ ਇਹ ਗੱਲ ਮੰਨੀ ਕਿ ਜੋ ਵੀ ਜੀਵ, ਜੋ ਪ੍ਰਾਣੀ ਇਸ ਦੁਨੀਆ ਤੇ ਆਇਆ, ਉਹਨੇ ਇੱਕ ਇਨਸਾਨ ਦੇ ਰੂਪ 'ਚ ਜਨਮ ਲਿਆ। ਜਾਤੀ ਉਹਦੀ ਕਿਹਨੇ ਬਣਾਈ? ਉਹ ਜਨਮ ਤੋਂ ਬਾਅਦ ਬਣੀ। ਜਿੱਦਾਂ ਭੈਣ ਜੀ ਕਹਿ ਕੇ ਗਏ ਆ, ਉਹਨਾਂ ਨੇ ਵੀ ਦੱਸਿਆ ਕਿ ਜਾਤੀ ਜੋ ਹੈ ਉਹ ਬਾਅਦ ਵਿੱਚ ਬਣੀ ਆ, ਪਹਿਲਾਂ ਇੱਕ ਮਨੁੱਖ ਪੈਦਾ ਹੁੰਦਾ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਲਕ ਨਕ ਜਲ ਤਰੰਗ ਜੈਸਾ। ਉਸ ਵੇਲੇ ਉਹਨਾਂ ਨੇ ਸਮਝਾਇਆ ਕਿ ਭਾਈ ਊਚ ਨੀਚ ਭਗਵਾਨ ਦੇ, ਪ੍ਰਮਾਤਮਾ ਦੇ ਘਰ ਤੋਂ ਬਣ ਕੇ ਨਹੀਂ ਆਈ। ਸੋ ਉਹਨਾਂ ਨੇ ਇੱਕ ਸੁਪਨਾ ਦੇਖਿਆ ਕਿ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ, ਰਵਿਦਾਸ ਰਹੇ ਪ੍ਰਸੰਨ। ਉਹਨਾਂ ਨੇ ਸਮਝਾਇਆ ਕਿ ਇਦਾਂ ਦਾ ਇੱਕ ਸਮਾਜ ਹੋਣਾ ਚਾਹੀਦਾ ਜਿੱਥੇ ਨਾ ਕੋਈ ਛੋਟਾ ਹੋਵੇ, ਨਾ ਕੋਈ ਵੱਡਾ ਹੋਵੇ, ਹਰ ਇੱਕ ਬੰਦੇ ਨੂੰ ਰਹਿਣ ਸਹਿਣ ਦਾ ਪੂਰਾ ਹੱਕ ਹੋਵੇ। ਉਸੇ ਹੀ ਸੋਚ ਨੂੰ ਉਹਨਾਂ ਤੋਂ ਬਾਅਦ ਮਹਾਤਮਾ ਜੋਤੀ ਰਾਓ ਫੂਲੇ ਜੀ, ਉਹਨਾਂ ਦੀ ਧਰਮ ਪਤਨੀ, ਉਹਨਾਂ ਨੇ ਉਸ ਉਸ ਸਮੇਂ ਆਪਣੇ ਪਰਿਵਾਰ ਦਾ ਵਿਰੋਧ ਝੱਲਦੇ ਹੋਏ ਸਮਾਜ ਦੇ ਲੋਕਾਂ ਨੂੰ, ਖਾਸ ਕਰਕੇ ਇਸਤਰੀ ਜਾਤੀ ਨੂੰ ਪੜ੍ਹਾਉਣ ਦੀ ਪੂਰੀ ਕੋਸ਼ਿਸ਼ ਕੀਤੀ ਕਿ ਜੋ ਲੇਡੀਜ਼ ਦੇ ਨਾਲ ਅਤਿਆਚਾਰ ਹੋ ਰਿਹਾ ਸੀਗਾ, ਉਹਦੇ ਵਿਰੁੱਧ ਉਹਨਾਂ ਨੇ ਆਵਾਜ਼ ਚੁੱਕੀ। ਉਸ ਤੋਂ ਬਾਅਦ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ, ਜੋ ਅਠਾਰਾਂ ਸੌ ਇਕਾਨਵੇਂ ਦੇ ਵਿੱਚ ਉਹਨਾਂ ਦਾ ਜਨਮ ਹੋਇਆ, ਉਹਨਾਂ ਨੇ ਵਿੱਦਿਆ ਦਾ ਐਸਾ ਇੱਕ ਧਰੂ ਤਾਰਾ ਖੜਾ ਕੀਤਾ ਜਿਹਦੇ ਰਾਹੀਂ ਅੱਜ ਅਸੀਂ ਸਾਰੀ ਦੁਨੀਆ ਦੇ ਵਿੱਚ ਉਹਨਾਂ ਦੀ ਇੱਕ ਰੋਸ਼ਨੀ ਨੂੰ ਮਾਣ ਰਹੇ ਹਾਂ। ਉਹਨਾਂ ਨੇ ਸਾਨੂੰ ਇੱਕ ਸਿਰਫ ਸਾਨੂੰ ਅਧਿਕਾਰ ਨਹੀਂ ਲੈ ਕੇ ਦਿੱਤੇ, ਪੂਰੀ ਮਾਨਵਤਾ ਨੂੰ, ਪੂਰੀ ਔਰਤ ਜਾਤੀ ਨੂੰ, ਸਭਨਾਂ ਨੂੰ ਹੱਕ ਲੈ ਕੇ ਦਿੱਤੇ। ਜਿਨ੍ਹਾਂ ਨੂੰ ਬੋਲਣ ਦਾ ਅਧਿਕਾਰ ਨਹੀਂ ਸੀ, ਉਹਨਾਂ ਨੂੰ ਅੱਜ ਵੋਟ ਪਾਉਣ ਦਾ ਅਧਿਕਾਰ ਲੈ ਕੇ ਦਿੱਤਾ। ਲੇਡੀਜ਼ ਜੋ ਸਤੀ ਪ੍ਰਥਾ ਸੀ, ਉਸ ਨੂੰ ਖਤਮ ਕੀਤਾ। ਬਹੁਤ ਸਾਰੇ ਜੋ ਪੰਜ ਇਅਰ ਪਲਾਨ ਹੈ, ਉਹ ਉਹਨਾਂ ਨੇ ਲਾਗੂ ਕੀਤੇ। ਰਿਜ਼ਰਵ ਬੈਂਕ ਆਫ ਇੰਡੀਆ ਦੀ ਸਥਾਪਨਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਕੀਤੀ। ਮੈਂ ਦੱਸ ਨਹੀਂ ਸਕਦਾ ਕਿ ਭਾਰਤ ਦੇ ਵਿੱਚ ਜੋ ਵੀ ਕੁਝ ਹੋ ਰਿਹਾ, ਉਹ ਬਾਬਾ ਸਾਹਿਬ ਦੀ ਦੇਣ ਹੈ। ਅੱਜ ਸਾਨੂੰ ਪਲ ਪਲ, ਮਿੰਟ ਮਿੰਟ ਦੇ ਉੱਤੇ ਹਰ ਵਕਤ ਉਹਨਾਂ ਦੇ ਦਿੱਤੇ ਹੋਏ ਅਧਿਕਾਰਾਂ ਦਾ ਸਾਨੂੰ ਅਹਿਸਾਸ ਹੁੰਦਾ। ਸੋ ਜਿਸ ਤਰ੍ਹਾਂ ਸਾਡੇ ਲੋਕਾਂ ਦੇ ਕੋਲ ਕੋਈ ਬਹੁਤੇ ਸੋਰਸ ਨਹੀਂ ਹੈ, ਕੋਈ ਸਾਡੇ ਕੋਲ ਆਮਦਨ ਦਾ ਬਹੁਤਾ ਪੱਕਾ ਸਾਧਨ ਨਹੀਂ ਹੈ, ਇਸੇ ਮਜਬੂਰੀ ਵੱਸ ਸਾਡੇ ਬੱਚੇ ਜਿਹੜੇ ਹੈਗੇ ਆ, ਉਹ ਪੜ੍ਹ ਲਿਖ ਕੇ, ਆਈਲੈਟਸ ਕਰਕੇ ਬਾਹਰ ਜਾਣ ਦੀ ਕੋਸ਼ਿਸ਼ ਕਰਦੇ ਆ। ਲੇਕਿਨ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਛੋਟੀ ਜਿਹੀ ਬੇਨਤੀ ਕਰੂੰਗਾ ਕਿ ਆਪਣੇ ਬੱਚਿਆਂ ਨੂੰ ਇੱਥੇ ਹੀ ਪੜ੍ਹਾਓ, ਇੱਥੇ ਹੀ ਲਿਖਾਓ। ਇੱਥੇ ਨੌਕਰੀਆਂ ਦੀ ਕੋਈ ਕਮੀ ਨਹੀਂ ਹੈ। ਜਿਹੜੇ ਬੱਚੇ ਪੜ੍ਹਦੇ ਆ, ਉਹ ਅੱਜ ਵੀ ਇੱਥੇ ਚੰਗੇ ਅਫਸਰ ਲੱਗਦੇ ਆ। ਮੈਂ ਮਾਲਵੇ 'ਚ ਜਾ ਕੇ ਦੇਖਿਆ, ਇਸ ਵੇਲੇ ਮੇਰੀ ਪੋਸਟਿੰਗ ਮਾਲਵੇ 'ਚ ਆ। ਕੋਈ ਸਮਾਂ ਹੁੰਦਾ ਸੀ ਕਿ ਦੁਆਬੇ ਦਾ ਕੋਈ ਬੱਚਾ ਵਿਹਲਾ ਨਹੀਂ ਸੀਗਾ। ਅੱਜ ਦੁਆਬੇ 'ਚ ਬੱਚੇ ਨਹੀਂ ਹੈ, ਲੇਕਿਨ ਮਾਲਵੇ ਦਾ ਜੇ ਇੱਕ ਘਰ ਦੇ ਵਿੱਚ ਚਾਰ ਬੱਚੇ ਆ ਤੇ ਚਾਰ ਦੇ ਚਾਰ ਹੀ ਸਰਕਾਰੀ ਨੌਕਰੀ ਕਰਦੇ ਆ। ਉਹਨਾਂ ਦੇ ਵਿੱਚ ਕੋਈ ਵਿਦੇਸ਼ ਵਿੱਚ ਨਹੀਂ ਗਿਆ ਔਰ ਸਾਰੇ ਇੱਥੇ ਰਹਿੰਦੇ ਆ, ਆਪਣਾ ਕੰਮ ਵੀ ਕਰਦੇ ਆ ਔਰ ਆਪਣੇ ਪਰਿਵਾਰ ਨੂੰ ਵਧੀਆ ਢੰਗ ਨਾਲ ਪਾਲਦੇ ਵੀ ਆ। ਉਹਨਾਂ ਦੇ ਵਿੱਚ ਵਿੱਦਿਆ ਦੀ ਬੜੀ ਭਾਵਨਾ ਹੈ।
ਸਾਡੇ ਲੋਕ ਵੀ ਉੱਧਰ ਹੈ, ਬਹੁਤ ਲੋਕ ਹੈ, ਉਹ ਵੀ ਬਹੁਤ ਵਧੀਆ ਪੜ੍ਹਦੇ ਆ, ਵਧੀਆ ਕੰਮ ਕਰਦੇ ਆ। ਸੋ ਮੇਰੀ ਬੇਨਤੀ ਆ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਓ, ਚੰਗੀ ਸਿੱਖਿਆ ਦਿਵਾਓ, ਉਹਨਾਂ ਦਾ ਆਪਣਾ ਜੀਵਨ ਪੱਧਰ ਵੀ ਉੱਚਾ ਹੋਊਗਾ। ਅੱਜ ਜੋ ਸਮਾਜ ਦੇ ਵਿੱਚ ਨਸ਼ਿਆਂ ਦੀ ਇੱਕ ਭੈੜੀ ਜੋ ਲਾਹਨਤ ਚੱਲ ਰਹੀ ਆ, ਉਹ ਤੋਂ ਵੀ ਬੱਚੇ ਆਪਣੇ ਬਚਣਗੇ। ਸਰਕਾਰ ਨੇ ਵੀ ਯੁੱਧ ਨਸ਼ਿਆਂ ਵਿਰੁੱਧ ਪ੍ਰੋਗਰਾਮ ਚਾਲੂ ਕੀਤਾ, ਉਹਦੇ ਵਿੱਚ ਵੀ ਆਪਾਂ ਨੂੰ ਵੱਧ ਚੜ੍ਹ ਕੇ ਯੋਗਦਾਨ ਦੇਣਾ ਚਾਹੀਦਾ। ਆਪਣੇ ਆਲੇ ਦੁਆਲੇ ਦੇ ਵਿੱਚ ਇਸ ਗੱਲ ਦਾ ਪ੍ਰਚਾਰ ਕਰਨਾ ਚਾਹੀਦਾ ਕਿ ਨਸ਼ਿਆਂ ਤੋਂ ਬਚੋ, ਆਪਣੇ ਬੱਚਿਆਂ ਨੂੰ ਵਿੱਦਿਆ ਦਿਵਾਓ, ਤਾਂ ਜੋ ਬਾਬਾ ਸਾਹਿਬ ਦਾ ਮਿਸ਼ਨ ਜੋ ਹੈ ਉਹ ਅੱਗੇ ਵੱਧ ਸਕੇ। ਬਾਬਾ ਸਾਹਿਬ ਦਾ ਮਿਸ਼ਨ ਜੋ ਹੈ ਉਹ ਕੋਈ ਗੱਡੀ ਜਾਂ ਕੋਈ ਇੱਕ ਕੋਈ ਢਾਂਚਾ ਨਹੀਂ ਹੈ ਜਿਹਨੂੰ ਆਪਾਂ ਅੱਗੇ ਲੈ ਕੇ ਜਾਣਾ। ਆਪਾਂ ਦੇ ਕੋਲ ਵਿੱਦਿਆ ਹੀ ਆ, ਵਿੱਦਿਆ ਹੀ ਲਵਾਂਗੇ ਤਾਂ ਜੋ ਬਾਬਾ ਸਾਹਿਬ ਦਾ ਮਿਸ਼ਨ ਆ ਉਹ ਆਪਣੇ ਆਪ ਪੂਰਾ ਹੋ ਜਾਊਗਾ। ਸੋ ਇਸ ਦੇ ਨਾਲ ਹੀ ਮੈਂ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਜੋ ਵੀ ਤੁਸੀਂ ਆਏ, ਸਾਰਿਆਂ ਦਾ ਬਹੁਤ ਬਹੁਤ ਸਵਾਗਤ। ਜਿਨ੍ਹਾਂ ਨੇ ਮੈਨੂੰ ਬੁਲਾ ਕੇ ਇੰਨਾ ਮਾਣ ਬਖਸ਼ਿਆ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਸਵਿੰਦਰ ਬਾਲ ਜੀ, ਪ੍ਰੋਫੈਸਰ ਸਾਹਿਬ, ਨੰਬਰਦਾਰ ਸਾਹਿਬ, ਸਰਪੰਚ ਸਾਹਿਬ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ।
ਭੀਮ। ਜੋ ਬੋਲੇ ਸੋ ਨਿਰਭੈ, ਜਗਤਗੁਰੂ ਰਵਿਦਾਸ ਮਹਾਰਾਜ ਕੀ ਜੈ। ਸੋ ਬਹੁਤ।